ਦੁਕਾਨਦਾਰਾਂ ਦੇ ਉੱਪਰ ਲੱਗੇ ਰੇਹੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਆਰੋਪ। ਜੀ ਹਾਂ, ਕੁਝ ਅਜਿਹਾ ਹੀ ਹੋ ਰਿਹਾ ਸੰਗਰੂਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਸੰਗਰੂਰ ਰੇਹੜੀ ਯੂਨੀਅਨ ਦੇ ਵੱਲੋਂ ਏਡੀਸੀ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਕੁਝ ਦੁਕਾਨਦਾਰ ਸਾਡੇ ਰੇਹੜੀ ਵਾਲਿਆਂ ਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਦੁਕਾਨਾਂ ਦੇ ਅੱਗੇ ਰੇਹੜੀ ਫੜੀ ਨਹੀਂ ਲਗਾਉਣ ਦੇਣੀ, ਪਰ ਸਾਡੇ ਰੇਹੜੀ ਫੜੇ ਵਾਲਿਆਂ ਨੇ ਆਪਣੀ ਰੇਹੜੀ ਫੜੀ ਨੂੰ ਨਗਰ ਕੌਂਸਲ ਖੇਤਰ ਦੇ ਵਿੱਚ ਹੀ ਲਗਾਇਆ ਹੋਇਆ ਹੈ, ਜੋ ਇਹਨਾਂ ਦੁਕਾਨਦਾਰਾਂ ਨੂੰ ਪੈਸੇ ਵੀ ਦਿੰਦੇ ਹਨ। ਪਰ ਸਾਡੇ ਲੋਕ ਪਹਿਲਾਂ ਹੀ ਬਹੁਤ ਗਰੀਬ ਹਨ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਸਖਤ ਮਿਹਨਤ ਕਰਦੇ ਦਿਖਾਈ ਦੇ ਰਹੇ ਹਨ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅਜਿਹੇ ਭ੍ਰਿਸ਼ਟ ਦੁਕਾਨਦਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਧਰ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਜੇਕਰ ਸਾਡੀ ਸਮੱਸਿਆ ਦਾ ਹੱਲ ਜਲਦੀ ਨਾ ਕੀਤਾ ਗਿਆ ਤਾਂ ਅਸੀਂ ਸੜਕਾਂ ਤੇ ਬੈਠਣ ਲਈ ਮਜਬੂਰ ਹੋਵਾਂਗੇ, ਜਿਸ ਦੇ ਲਈ ਸੰਗਰੂਰ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਕੀ ਨਾਮ ਹੈ ਜੀ ਆਪਣਾ?
ਆਪਣਾ ਵਿਨੋਦ ਬਰੋਚਾ ਜੀ, ਰੇਹੜੀ ਯੂਨੀਅਨ ਪ੍ਰਧਾਨ ਜੀ।
ਪ੍ਰਧਾਨ ਜੀ, ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੋ ਤੁਸੀਂ ਅੱਜ ਇੱਥੇ ਮੰਗ ਪੱਤਰ ਦੇ ਕੇ ਆਏ ਹੋ ਡੀਸੀ ਏਡੀਸੀ ਨੂੰ?
ਇਹ ਜੀ ਸਾਨੂੰ ਦੁਕਾਨਦਾਰਾਂ ਵੱਲੋਂ ਪਰੇਸ਼ਾਨੀ ਆ ਰਹੀ ਹੈ, ਜਿਹੜੇ ਆਪਣੇ ਰੇਹੜੀ ਫੜੀ ਵਾਲੇ ਨੇ ਉਹਨਾਂ ਨੂੰ ਪਰੇਸ਼ਾਨ ਆ ਰਹੀ ਆ। ਉਹ ਨਜਾਇਜ਼ ਇਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਦੁਕਾਨਾਂ ਅੱਗੇ ਨਾ ਖੜ੍ਹਿਆ ਜਾਵੇ, ਹਾਲਾਂਕਿ ਉਹ ਇਹਨਾਂ ਦੀ ਦੁਕਾਨਾਂ ਅੱਗੇ ਨਹੀਂ ਆ, ਉਹ ਕਮੇਟੀ ਦੀ ਜਗ੍ਹਾ ਦੇ ਉੱਪਰ ਖੜ੍ਹੇ ਨੇ ਅਤੇ ਨਜਾਇਜ਼ ਇਹਨਾਂ ਤੋਂ ਕਿਹਾ ਜਾਂਦਾ ਕਿ ਸਾਨੂੰ ਕਿਰਾਇਆ ਦਿੱਤਾ ਜਾਵੇ। ਜੋ ਕਿਰਾਇਆ ਦੇ ਰਹੇ ਨੇ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ, ਜੋ ਨਹੀਂ ਦੇ ਰਹੇ ਉਹਨਾਂ ਤੋਂ ਨਜਾਇਜ਼ ਕਿਰਾਇਆ ਮੰਗਿਆ ਜਾ ਰਿਹਾ। ਇੰਨੀ ਤਾਂ ਉਹ ਦਿਹਾੜੀ ਨਹੀਂ ਕਮਾ ਰਹੇ ਜਿੰਨਾ ਉਹਨਾਂ ਤੋਂ ਇੱਕ ਦਿਨ ਦਾ ਕਿਰਾਇਆ ਮੰਗਿਆ ਜਾ ਰਿਹਾ। ਹੁਣ ਇਸ ਹੀ ਵਿਸ਼ੇ ਦੇ ਵਿੱਚ ਅਸੀਂ ADC ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਜੇ ਇਸ ਵਿਸ਼ੇ ਵਿੱਚ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਇਸ ਤੋਂ ਵੀ ਵੱਧ ਸੰਘਰਸ਼ ਕਰਾਂਗੇ।
ਤੁਹਾਨੂੰ ਕੋਈ ਟਾਈਮ ਦਿੱਤਾ ਏਡੀਸੀ ਸਾਹਿਬ ਨੇ?
ਨਹੀਂ, ਟਾਈਮ ਸਾਨੂੰ ਕੋਈ ਹਾਲੇ ਤੱਕ ਦਿੱਤਾ ਨਹੀਂ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਰੇਹੜੀ ਯੂਨੀਅਨ ਦਾ ਮੈਂਬਰ ਹਾਂ ਜੀ। ਅਤੇ
ਕੀ ਦਿੱਕਤਾਂ ਆ ਰਹੀਆਂ ਨੇ ਆਪਾਂ ਨੂੰ ਸਰ? ਤੁਸੀਂ ਅੱਜ ਮੰਗ ਪੱਤਰ ਦਿੱਤਾ ਏਡੀਸੀ ਸਾਹਿਬ ਨੂੰ।
ਇਹ ਮੰਗ ਪੱਤਰ ਤਾਂ ਦਿੱਤਾ ਗਿਆ, ਜੋ ਰੇਹੜੀਆਂ ਰੋਡ ਦੇ ਉੱਤੇ ਖੜ੍ਹਦੀਆਂ ਨੇ ਜਾਂ ਰੋਡ ਤੋਂ ਸਾਈਡ 'ਤੇ ਦੁਕਾਨਾਂ ਦੇ ਮੂਹਰੇ ਲੱਗਦੀਆਂ ਨੇ, ਉਹ ਦੁਕਾਨਦਾਰ ਨੇ ਜਿਹੜੇ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਹਨ ਅਤੇ ਕਹਿ ਰਹੇ ਨੇ ਕਿ ਸਾਡੇ ਮੂਹਰੋਂ ਇਹ ਤੁਸੀਂ ਚੱਕ ਕੇ ਇੱਧਰ ਉੱਧਰ ਆਪਣੀ ਜਿੱਥੇ ਮਰਜ਼ੀ ਲਗਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਅੱਜ ਕੱਲ੍ਹ ਸਰਦੀਆਂ ਕਰਕੇ ਕੰਮਕਾਰ ਵੀ ਬਹੁਤ ਘੱਟ ਹੈ, ਰੇਹੜੀ ਯੂਨੀਅਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਘਰ ਦਾ ਖਰਚਾ ਚੱਲਣ ਯੋਗ ਵੀ ਪੈਸੇ, ਮਤਲਬ ਦਿਹਾੜੀ ਦੱਪਾ ਬਣ ਨਹੀਂ ਰਿਹਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ADC ਸਾਹਿਬ ਨੂੰ ਵੀ ਤੇ ਕੀਤੀ ਹੈ ਅਤੇ ਮੰਗ ਪੱਤਰ ਦਿੱਤਾ ਹੈ ਵੀ ਤਾਂ ਕਰਕੇ ਜੇ ਕੋਈ ਰੇਹੜੀ ਯੂਨੀਅਨ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਉਹ ਸਰਕਾਰ ਦੀ ਜਗ੍ਹਾ 'ਤੇ ਖੜ੍ਹੇ ਨੇ, ਕਮੇਟੀ ਦੀ ਜਗ੍ਹਾ 'ਤੇ ਖੜ੍ਹੇ ਨੇ, ਨਾ ਕਿ ਦੁਕਾਨਦਾਰ ਦੀ ਜਗ੍ਹਾ 'ਤੇ ਖੜ੍ਹੇ ਨੇ।
ਤੁਹਾਨੂੰ ਕੀ ਭਰੋਸਾ ਦਿੱਤਾ ਏਡੀਸੀ ਸਾਹਿਬ ਨੇ?
ADC ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਵੇਗਾ।
ਜੇ ਧੱਕਾ ਹੁੰਦਾ ਫਿਰ ਕੀ ਕਰੋਗੇ?
ਫਿਰ ਸਾਡੇ ਵੱਲੋਂ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਜੀ।
Aone punjabi TV ਦੇ ਲਈ ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਖਾਸ ਰਿਪੋਰਟ। ਦੁਕਾਨਦਾਰਾਂ ਦੇ ਉੱਪਰ ਲੱਗੇ ਰੇਹੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਆਰੋਪ। ਜੀ ਹਾਂ, ਕੁਝ ਅਜਿਹਾ ਹੀ ਹੋ ਰਿਹਾ ਸੰਗਰੂਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਸੰਗਰੂਰ ਰੇਹੜੀ ਯੂਨੀਅਨ ਦੇ ਵੱਲੋਂ ਏਡੀਸੀ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਕੁਝ ਦੁਕਾਨਦਾਰ ਸਾਡੇ ਰੇਹੜੀ ਵਾਲਿਆਂ ਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਦੁਕਾਨਾਂ ਦੇ ਅੱਗੇ ਰੇਹੜੀ ਫੜੀ ਨਹੀਂ ਲਗਾਉਣ ਦੇਣੀ, ਪਰ ਸਾਡੇ ਰੇਹੜੀ ਫੜੇ ਵਾਲਿਆਂ ਨੇ ਆਪਣੀ ਰੇਹੜੀ ਫੜੀ ਨੂੰ ਨਗਰ ਕੌਂਸਲ ਖੇਤਰ ਦੇ ਵਿੱਚ ਹੀ ਲਗਾਇਆ ਹੋਇਆ ਹੈ, ਜੋ ਇਹਨਾਂ ਦੁਕਾਨਦਾਰਾਂ ਨੂੰ ਪੈਸੇ ਵੀ ਦਿੰਦੇ ਹਨ। ਪਰ ਸਾਡੇ ਲੋਕ ਪਹਿਲਾਂ ਹੀ ਬਹੁਤ ਗਰੀਬ ਹਨ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਸਖਤ ਮਿਹਨਤ ਕਰਦੇ ਦਿਖਾਈ ਦੇ ਰਹੇ ਹਨ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅਜਿਹੇ ਭ੍ਰਿਸ਼ਟ ਦੁਕਾਨਦਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਧਰ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਜੇਕਰ ਸਾਡੀ ਸਮੱਸਿਆ ਦਾ ਹੱਲ ਜਲਦੀ ਨਾ ਕੀਤਾ ਗਿਆ ਤਾਂ ਅਸੀਂ ਸੜਕਾਂ ਤੇ ਬੈਠਣ ਲਈ ਮਜਬੂਰ ਹੋਵਾਂਗੇ, ਜਿਸ ਦੇ ਲਈ ਸੰਗਰੂਰ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਕੀ ਨਾਮ ਹੈ ਜੀ ਆਪਣਾ?
ਆਪਣਾ ਵਿਨੋਦ ਬਰੋਚਾ ਜੀ, ਰੇਹੜੀ ਯੂਨੀਅਨ ਪ੍ਰਧਾਨ ਜੀ।
ਪ੍ਰਧਾਨ ਜੀ, ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੋ ਤੁਸੀਂ ਅੱਜ ਇੱਥੇ ਮੰਗ ਪੱਤਰ ਦੇ ਕੇ ਆਏ ਹੋ ਡੀਸੀ ਏਡੀਸੀ ਨੂੰ?
ਇਹ ਜੀ ਸਾਨੂੰ ਦੁਕਾਨਦਾਰਾਂ ਵੱਲੋਂ ਪਰੇਸ਼ਾਨੀ ਆ ਰਹੀ ਹੈ, ਜਿਹੜੇ ਆਪਣੇ ਰੇਹੜੀ ਫੜੀ ਵਾਲੇ ਨੇ ਉਹਨਾਂ ਨੂੰ ਪਰੇਸ਼ਾਨ ਆ ਰਹੀ ਆ। ਉਹ ਨਜਾਇਜ਼ ਇਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਦੁਕਾਨਾਂ ਅੱਗੇ ਨਾ ਖੜ੍ਹਿਆ ਜਾਵੇ। ਹਾਲਾਂਕਿ ਉਹ ਇਹਨਾਂ ਦੀ ਦੁਕਾਨਾਂ ਅੱਗੇ ਨਹੀਂ ਆ, ਉਹ ਕਮੇਟੀ ਦੀ ਜਗ੍ਹਾ ਦੇ ਉੱਪਰ ਖੜ੍ਹੇ ਨੇ ਅਤੇ ਨਜਾਇਜ਼ ਇਹਨਾਂ ਤੋਂ ਕਿਹਾ ਜਾਂਦਾ ਕਿ ਸਾਨੂੰ ਕਿਰਾਇਆ ਦਿੱਤਾ ਜਾਵੇ। ਜੋ ਕਿਰਾਇਆ ਦੇ ਰਹੇ ਨੇ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ, ਜੋ ਨਹੀਂ ਦੇ ਰਹੇ ਉਹਨਾਂ ਤੋਂ ਨਜਾਇਜ਼ ਕਿਰਾਇਆ ਮੰਗਿਆ ਜਾ ਰਿਹਾ। ਇੰਨੀ ਤਾਂ ਉਹ ਦਿਹਾੜੀ ਨਹੀਂ ਕਮਾ ਰਹੇ ਜਿੰਨਾ ਉਹਨਾਂ ਤੋਂ ਇੱਕ ਦਿਨ ਦਾ ਕਿਰਾਇਆ ਮੰਗਿਆ ਜਾ ਰਿਹਾ। ਹੁਣ ਇਸ ਹੀ ਵਿਸ਼ੇ ਦੇ ਵਿੱਚ ਅਸੀਂ ADC ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਜੇ ਇਸ ਵਿਸ਼ੇ ਵਿੱਚ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਇਸ ਤੋਂ ਵੀ ਵੱਧ ਸੰਘਰਸ਼ ਕਰਾਂਗੇ।
ਤੁਹਾਨੂੰ ਕੋਈ ਟਾਈਮ ਦਿੱਤਾ ਏਡੀਸੀ ਸਾਹਿਬ ਨੇ?
ਨਹੀਂ, ਟਾਈਮ ਸਾਨੂੰ ਕੋਈ ਹਾਲੇ ਤੱਕ ਦਿੱਤਾ ਨਹੀਂ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਰੇਹੜੀ ਯੂਨੀਅਨ ਦਾ ਮੈਂਬਰ ਹਾਂ ਜੀ। ਅਤੇ
ਕੀ ਦਿੱਕਤਾਂ ਆ ਰਹੀਆਂ ਨੇ ਆਪਾਂ ਨੂੰ ਸਰ? ਤੁਸੀਂ ਅੱਜ ਮੰਗ ਪੱਤਰ ਦਿੱਤਾ ਏਡੀਸੀ ਸਾਹਿਬ ਨੂੰ।
ਇਹ ਮੰਗ ਪੱਤਰ ਤਾਂ ਦਿੱਤਾ ਗਿਆ ਜੋ ਰੇਹੜੀਆਂ ਰੋਡ ਦੇ ਉੱਤੇ ਖੜ੍ਹਦੀਆਂ ਨੇ ਜਾਂ ਰੋਡ ਤੋਂ ਸਾਈਡ 'ਤੇ ਦੁਕਾਨਾਂ ਦੇ ਮੂਹਰੇ ਲੱਗਦੀਆਂ ਨੇ, ਉਹ ਦੁਕਾਨਦਾਰ ਨੇ ਜਿਹੜੇ ਉਹ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਹਨ ਅਤੇ ਕਹਿ ਰਹੇ ਨੇ ਕਿ ਸਾਡੇ ਮੂਹਰੋਂ ਇਹ ਤੁਸੀਂ ਚੱਕ ਕੇ ਇੱਧਰ ਉੱਧਰ ਆਪਣੀ ਜਿੱਥੇ ਮਰਜ਼ੀ ਲਗਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਅੱਜ ਕੱਲ੍ਹ ਸਰਦੀਆਂ ਕਰਕੇ ਕੰਮਕਾਰ ਵੀ ਬਹੁਤ ਘੱਟ ਹੈ, ਰੇਹੜੀ ਯੂਨੀਅਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਘਰ ਦਾ ਖਰਚਾ ਚੱਲਣ ਯੋਗ ਵੀ ਪੈਸੇ ਮਤਲਬ ਦਿਹਾੜੀ ਦੱਪਾ ਬਣ ਨਹੀਂ ਰਿਹਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ADC ਸਾਹਿਬ ਨੂੰ ਵੀ ਤੇ ਕੀਤੀ ਹੈ ਅਤੇ ਮੰਗ ਪੱਤਰ ਦਿੱਤਾ ਹੈ ਵੀ ਤਾਂ ਕਰਕੇ ਜੇ ਕੋਈ ਰੇਹੜੀ ਯੂਨੀਅਨ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਉਹ ਸਰਕਾਰ ਦੀ ਜਗ੍ਹਾ 'ਤੇ ਖੜ੍ਹੇ ਨੇ, ਕਮੇਟੀ ਦੀ ਜਗ੍ਹਾ 'ਤੇ ਖੜ੍ਹੇ ਨੇ, ਨਾ ਕਿ ਦੁਕਾਨਦਾਰ ਦੀ ਜਗ੍ਹਾ 'ਤੇ ਖੜ੍ਹੇ ਨੇ।
ਤੁਹਾਨੂੰ ਕੀ ਭਰੋਸਾ ਦਿੱਤਾ ਏਡੀਸੀ ਸਾਹਿਬ ਨੇ?
ADC ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਵੇਗਾ।
ਜੇ ਧੱਕਾ ਹੁੰਦਾ ਫਿਰ ਕੀ ਕਰੋਗੇ?
ਫਿਰ ਸਾਡੇ ਵੱਲੋਂ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਜੀ।
Aone Punjabi TV ਦੇ ਲਈ ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਖਾਸ ਰਿਪੋਰਟ।